ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਜੀ ਆਪ ਨੂੰ ਬਹੁਤ ਬਹੁਤ ਤਰੱਕੀਆਂ, ਤੰਦਰੁਸਤੀ, ਚੜ੍ਹਦੀ ਕਲਾ ਦੇਵੇ ਜੀ। ਅੱਜ ਆਪਾਂ ਲੈ ਕੇ ਆਏ ਹਾਂ ਜੀ ਮੈਚਿੰਗ ਸੂਟ, ਉਹ ਵੀ VLM ਦੇ, ਬਹੁਤ ਵਧੀਆ ਸਿਰੇ ਦੀ ਕਾਟਨ ਰਹੂਗੀ ਜੀ। ਨਾ ਇਹ ਫਿੱਟਣ, ਨਾ ਇਹ ਕੋਈ ਵੀ ਚੜ੍ਹਨ ਜੇ, ਨਾ ਇਕੱਠੇ ਹੋਣ। ਸਾਰੀ ਗਰਮੀ ਮੌਜ ਨਾਲ ਪਾਇਓ, ਐ ਨਹੀਂ ਹੈਗਾ ਵੀ ਫਿੱਟ ਜੂਗੀ ਜਾਂ ਤੁਹਾਡਾ ਪੈਸੇ ਲਾ ਕੇ ਮਨ ਦੁਖੀ ਹੋਊਗਾ ਵੀ ਹਾਂਜੀ ਮੈਂ ਪੈਸੇ ਲਾਏ ਸੀ, ਮੇਰਾ ਸੂਟ ਖਰਾਬ ਹੋ ਗਿਆ। ਦੇਖੋ ਜੀ, 100 ਚੋਂ ਕੋਈ ਇੱਕ ਚੀਜ਼ ਖਰਾਬ ਹੋ ਜੇ ਤਾਂ ਆਪਾਂ ਉਹਦਾ ਕਹਿ ਨਹੀਂ ਸਕਦੇ, ਪਰ ਇਹਨਾਂ ਚੀਜ਼ਾਂ ਨੂੰ ਅਸੀਂ ਵਰਤ ਲਿਆ, ਵਰਤ ਕੇ ਹੀ ਅਸੀਂ ਤੁਹਾਨੂੰ ਜ਼ਿੰਮੇਵਾਰੀ ਦਿੰਦੇ ਹੁੰਦੇ ਹਾਂ। ਜਿਹੜੀ ਚੀਜ਼ ਅਸੀਂ ਵਰਤਦੇ ਨਹੀਂ, ਉਹਦੀ ਅਸੀਂ ਜ਼ਿੰਮੇਵਾਰੀ ਨਹੀਂ ਲੈਂਦੇ, ਕਿਉਂਕਿ ਇਹ ਚੀਜ਼ਾਂ ਅਸੀਂ ਵਰਤੀਆਂ ਵਰਤੀਆਂ ਕਰਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਇਹ ਕੱਪੜਾ ਬਹੁਤ ਵਧੀਆ ਜੀ। ਜਿਨ੍ਹਾਂ ਨੂੰ ਸਕਿਨ ਦੀ ਐਲਰਜੀ ਆ, ਉਹਨਾਂ ਵਾਸਤੇ ਤਾਂ ਇਹ ਕੱਪੜਾ ਟੌਪ ਦਾ, ਕਿਉਂਕਿ ਇਹ ਨਾ ਲੜੇ ਨਾ ਚੁਭੇ, ਪੂਰਾ ਸ਼ਾਂਤਪੂਰਵਕ ਕੱਪੜਾ ਜੀ। ਕੁਛ ਸੂਟ ਤਾਂ ਆਪਣੇ ਕੋਲ ਇੱਕ ਇੱਕ ਹੈ ਜੀ। ਮੇਰੀ ਸਿਹਤ ਬਿਮਾਰ ਹੋਣ ਕਰਕੇ ਮੈਥੋਂ ਅਜੇ ਕੱਪੜਾ ਨਹੀਂ ਆਇਆ ਗਿਆ ਜੀ, ਕਿਉਂਕਿ ਮੈਨੂੰ ਬੈਠਣ 'ਚ ਪ੍ਰੋਬਲਮ ਆ ਰਹੀ ਹੈ ਜੀ, ਥੋੜ੍ਹੀ ਪੇਟ ਦੀ ਪ੍ਰੋਬਲਮ ਹੈ। ਦੀਪੂ, ਆਹ ਪਰਦਾ ਲਾ ਕੇ ਜਾਈਂ, ਇਹਦੇ ਵਿੱਚ ਇਹ ਰੰਗ ਸਹੀ ਨਹੀਂ ਆ ਰਹੇ। ਆ ਲਓ ਜੀ, ਆਹ ਪਰਦਾ ਲਾਈਂ, ਇਹਦੇ ਵਿੱਚ ਨਾ ਰੰਗ ਨਹੀਂ ਸਹੀ ਆ ਰਹੇ, ਥੋੜ੍ਹੇ ਜਿਹੇ ਹਲਕੇ ਆ ਰਹੇ ਆ।
Okay boss.
ਆ ਦੇਖੋ ਜੀ, ਆ ਇਦਾਂ ਦਾ ਪਰਪਲ ਸੂਟ ਹੈ ਤੇ ਨਾਲ ਇਹਦੇ ਮੈਚਿੰਗ ਸਲਵਾਰ ਹੈ। ਆ ਦੇਖੋ ਜੀ, ਬਿਲਕੁਲ ਬਹੁਤ ਵਧੀਆ ਇਹ ਸੂਟ ਹੈ। ਚੱਲ ਇੱਕ ਵਾਰੀ ਤੁਹਾਨੂੰ ਵੈਸੇ ਤਾਂ ਦਿਸ ਰਹੇ ਆ ਕਿ ਖੋਲ੍ਹ ਕੇ ਵੀ ਦਿਖਾਵਾਂ? ਚੱਲ ਖੋਲ੍ਹ ਕੇ ਵੀ ਦਿਖਾ ਦਿੰਦੀ ਹਾਂ, ਫਿਰ ਤੁਸੀਂ ਕਹੋਗੇ ਵੀ ਸਾਨੂੰ ਤਾਂ ਸਮਾਰ ਕੇ ਨਹੀਂ ਦਿਖਿਆ, ਕਿਉਂਕਿ ਬਾਰ-ਬਾਰ ਨਾ ਜੀ ਥੋੜ੍ਹੀ ਮੈਨੂੰ ਵੀ ਪ੍ਰੋਬਲਮ ਆ ਜਾਂਦੀ ਹੈ ਕੱਪੜਾ ਦਿਖਾਉਣ 'ਚ। ਆਹ ਦੇਖੋ ਜੀ, ਆਹ ਤਾਂ ਇਹਦੀ ਸਲਵਾਰ ਹੈ ਜੀ ਪਰਪਲ ਕਲਰ ਦੀ। ਆਹ ਲਓ ਜੀ, ਆਹ ਤਾਂ ਇਹਦੀ ਪਰਪਲ ਦੀ ਸਲਵਾਰ ਹੈ। ਮੈਂ ਵੀਡੀਓ ਅੱਜ ਹੀ ਨਹੀਂ ਪਾਈ ਜੀ, ਅੱਜ ਹੀ ਕਸਟਮਰਾਂ ਦੇ ਮੇਰੇ ਕੋਲ ਵਾਧੂ ਫੋਨ ਆਏ ਵੀ ਤੁਸੀਂ ਕਿਉਂ ਨਹੀਂ ਪਾਈ। ਮੈਂ ਕਿਹਾ ਮੈਨੂੰ ਥੋੜ੍ਹਾ ਜਿਹਾ ਹੈਲਥ ਇਸ਼ੂ ਹੈ। ਉਹ ਕਹਿੰਦੇ ਪਲੀਜ਼ ਨਾਲ ਦੀਪੂ ਨੂੰ ਲਾ ਕੇ ਪਾ ਲਓ, ਕਹਿੰਦੇ ਸਾਨੂੰ ਤਾਂ ਨਾ ਕਹਿੰਦੇ ਵੀ ਔੜਕਾ ਹੁੰਦਾ ਤੁਹਾਡੀ ਵੀਡੀਓ ਦਾ। ਖੈਰ ਮੈਨੂੰ ਬਹੁਤ ਖੁਸ਼ੀ ਹੋਈ, ਮੈਂ ਮੰਜੇ 'ਚੋਂ ਪਈ ਪਈ ਉੱਠ ਕੇ ਨਾ ਵੀਡੀਓ ਬਣਾਉਣ ਲੱਗ ਗਈ। ਆਹ ਲਓ ਜੀ, ਜਿਹੜੀ ਆ ਪਰਪਲ ਸਲਵਾਰ ਹੈ ਜੀ, ਇਹਦੇ ਨਾਲ ਇਹ ਵਾਈਟ ਫੁੱਲਾਂ ਵਾਲੀ ਸ਼ਰਟ ਹੈ ਜੀ। ਕੰਬੀਨੇਸ਼ਨ ਇਹਨਾਂ ਦਾ ਬਹੁਤ ਪਿਆਰਾ ਹੈ। ਆਹ ਲਓ ਜੀ, ਅਗਲਾ ਇਹਦੇ ਵਿੱਚ ਕਲਰ ਆ ਗਿਆ ਜੀ ਪਿੰਕ ਸਲਵਾਰ, ਨਾਲ ਇਦਾਂ ਦਾ ਹੀ ਪਿੰਕ ਜਿਹਾ ਜੀ ਸ਼ਰਟ ਹੈ ਜੀ। ਆਹ ਲਓ ਜੀ, ਆਹ ਦੇਖੋ ਜੀ, ਇਹਦੀ ਬਾਟਮ ਹੈ ਜੀ ਆਹ ਵਾਲੀ। ਬਹੁਤ ਸੋਹਣਾ ਕੱਪੜਾ, ਇੰਨਾ ਸੋਹਣਾ ਕੱਪੜਾ, ਜਿਹਦੇ ਕੋਲ ਇਹ ਪਹੁੰਚ ਰਿਹਾ। ਅੱਜ ਸਾਨੂੰ ਯੂਪੀ ਤੋਂ ਮੈਸੇਜ ਆਇਆ, ਬੜਾ ਖੂਨ ਵੱਧਦਾ ਆਪਦਾ ਵੀ ਉਦੋਂ। ਉਹ ਯੂਪੀ ਵਾਲੇ ਕਹਿੰਦੇ ਵੀ ਇੰਨੀ ਸੋਹਣੀ ਚੀਜ਼ ਹੈ, ਕਹਿੰਦੇ ਜੀ ਵੀ ਅਸੀਂ ਤੁਹਾਨੂੰ ਦੱਸ ਹੀ ਨਹੀਂ ਸਕਦੇ। ਕਹਿੰਦੇ ਸਾਨੂੰ ਬਹੁਤ ਕੱਪੜਾ ਪਸੰਦ ਆਇਆ ਤੁਹਾਡਾ ਮੈਡਮ, ਕਹਿੰਦੇ ਹੁਣ ਅਸੀਂ ਤੁਹਾਡੇ ਪੱਕੇ ਕਸਟਮਰ ਹੋ ਗਏ। ਸਾਨੂੰ ਵੀ ਬੜੀ ਖੁਸ਼ੀ ਮਿਲਦੀ ਹੈ। ਸਾਰਿਆਂ 'ਤੇ ਪੱਕੀਆਂ ਮੋਹਰਾਂ ਹੋਣਗੀਆਂ ਜੀ VLM ਦੀਆਂ। ਆਹ ਲਓ ਜੀ, ਆਹ ਇਹਦਾ ਕੰਬੀਨੇਸ਼ਨ ਹੈ ਜੀ, ਕਿੰਨੇ ਪਿਆਰੇ ਕੰਬੀਨੇਸ਼ਨ ਹੈ।
ਤੁਹਾਨੂੰ ਮੇਰਾ ਮੂੰਹ ਜਿਹਾ ਉਤਰਿਆ ਉਤਰਿਆ ਲੱਗਦਾ ਹੋਊ ਨਾ, ਇਸ ਕਰਕੇ ਹੈ ਜੀ ਥੋੜ੍ਹੀ ਬਿਮਾਰੀ ਢੂਈ ਮੇਰੇ ਨਾ ਟੀਕੇ ਕਾਫੀ ਲੱਗੇ ਹੋਏ ਆ ਜੀ, ਉਹਦਾ ਕਰਕੇ ਜਦੋਂ ਟੀਕੇ ਦਰਦ ਕਰਦੇ ਆ ਨਾ, ਫਿਰ ਮੈਂ ਬਹੁਤ ਜ਼ਿਆਦਾ ਮੈਨੂੰ ਪ੍ਰੋਬਲਮ ਆਉਂਦੀ ਆ, ਭੁੱਖ ਵੀ ਮਰ ਜਾਂਦੀ ਹੈ ਜੀ। ਸਹੀ ਪੁੱਛੋ ਤਾਂ ਮੇਰੀ ਅੱਜ ਰੋਟੀ ਵੀ ਨਹੀਂ ਖਾਧੀ ਹੋਈ, ਕਿਉਂਕਿ ਮਨ ਹੀ ਨਹੀਂ ਮੰਨਿਆ ਰੋਟੀ ਖਾਣ ਨੂੰ। ਆਹ ਲਓ ਜੀ, ਆਹ ਇਹਦੇ ਨਾਲ ਸ਼ਰਟ ਹੈ ਜੀ। ਆਹ ਦੇਖੋ, ਬਹੁਤ ਸੋਹਣਾ ਕੱਪੜਾ ਹੈ ਜੀ, ਇਹ ਕੰਫਰਟੇਬਲ ਹੈ, ਜਿਵੇਂ ਮਰਜ਼ੀ ਤੁਸੀਂ ਪਾਓ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਇਹ ਮੋਟੇ ਫੁੱਲਾਂ 'ਚ ਹੈ ਜੀ। ਆਹ ਦੇਖੋ, ਆਹ ਦੇਖੋ, ਆ ਗਈ ਗ੍ਰੇ ਸਲਵਾਰ ਜੀ। ਉਮੀਦ ਹੈ ਤੁਹਾਨੂੰ ਮੇਰੀ ਆਵਾਜ਼ ਸੁਣ ਰਹੀ ਹੋਣੀ ਹੈ। ਆਹ ਲਓ ਜੀ, ਆਹ ਇਹਦੀ ਸ਼ਰਟ ਹੈ ਜੀ। ਬਹੁਤ ਸੋਹਣੇ ਕੱਪੜੇ ਆ ਜੀ, ਜਿੰਨੇ ਸੋਹਣੇ ਕਹਿ ਦੋ ਉਨੇ ਕੱਪੜੇ ਆ। ਤੇ ਸੂਟ ਦੀ ਕੀਮਤ ਹੈ ਜੀ 750 ਰੁਪਏ, ਸਿਰਫ ਤੇ ਸਿਰਫ 750 ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਮਿਲੇਗਾ ਜੀ। ਇਹ ਆਪਣੇ ਕੋਲੇ ਸਟਾਕ ਦੁਬਾਰੇ ਆਇਆ ਜੀ। ਇਹ ਪਹਿਲਾਂ ਆਪਾਂ ਨੇ ਵੀਡੀਓ ਪਾਈ ਸੀ, ਸਾਰਾ ਵਿਕ ਗਿਆ ਸੀ, ਕਿਉਂਕਿ ਜਿਹੜੇ ਕਸਟਮਰ ਆਪਣੇ ਨਾਲ ਪਿਛਲੀ ਵਾਰ ਗਰਮੀ ਦੇ ਜੁੜੇ ਆ ਨਾ, ਉਹਨਾਂ ਨੂੰ ਆਪਣੀਆਂ ਇਹਨਾਂ ਚੀਜ਼ਾਂ ਬਾਰੇ ਪਤਾ ਹੈ ਵੀ ਇਹਨਾਂ ਦਾ ਕੱਪੜਾ ਟੋਪਰ ਦਾ ਆਉਂਦਾ। ਬਹੁਤ ਸੋਹਣਾ ਕੱਪੜਾ ਜੀ, ਗੰਢੇ ਦੇ ਪੱਤ ਵਰਗਾ। ਆ ਦੇਖੋ ਜੀ, ਆ ਮਿੱਠਾ ਜਿਹਾ ਲਾਈਟ ਜਿਹਾ ਨਿੰਬੂ ਕਲਰ ਜਿਹਾ, ਆ ਇਹਦੀ ਸ਼ਰਟ ਹੈ ਜੀ। ਆ ਦੇਖੋ ਕਿੰਨਾ ਪਿਆਰਾ ਸੂਟ ਹੈ ਜੀ। ਜਿਹੜਾ ਵੀ ਸੂਟ ਤੁਸੀਂ ਲੈਣਾ ਨਾ, ਪਲੀਜ਼ ਸਕਰੀਨਸ਼ਾਟ ਲੈਣੀ ਬਿਲਕੁਲ ਨਹੀਂ ਭੁੱਲਣੀ। ਨਾਲੇ ਤਾਂ ਮੈਨੂੰ ਆਸਾਨ ਹੋ ਜਾਂਦਾ, ਨਾਲੇ ਸੋਨੂੰ ਖਰੀਦਣਾ ਆਸਾਨ ਹੋ ਜਾਂਦਾ ਹੈ। ਆ ਲਓ ਜੀ, ਆ ਗਿਆ ਜੀ ਮਹਿੰਦੀ ਰੰਗਾ ਕਲਰ ਤੇ ਆ ਗਈ ਜੀ ਇਹਦੇ ਨਾਲ, ਰੱਖ ਦੇ ਦੀਪੂ ਆ ਓਕੇ।
ਆਉਰੇ ਪਿਆ।
ਆ ਦੇਖੋ ਜੀ, ਆ ਮਹਿੰਦੀ ਰੰਗੀ ਸ਼ਰਟ ਹੈ ਜੀ। ਬਹੁਤ ਸੋਹਣੀਆਂ ਚੀਜ਼ਾਂ ਇਹ, ਇੱਕ ਨੰਬਰ ਚੀਜ਼ਾਂ ਜੀ। ਆਹ ਸੂਟ ਇੱਕ ਹੈ ਜੀ ਆਪਣੇ ਕੋਲ, ਕਿਉਂਕਿ ਆਪਣੇ ਜਿਹੜੇ ਘਰੇ ਕਸਟਮਰ ਆਉਂਦੇ ਆ ਜੀ, ਉਹ ਕਟਾ ਕੇ ਲੈ ਜਾਂਦੇ ਆ। ਆਹ ਦੇਖੋ ਜੀ, ਆਹ ਦੇਖੋ ਜੀ, ਆਹ ਇਹਦੀ ਬਾਟਮ ਹੈ ਸੈਲਫ ਪ੍ਰਿੰਟ ਵਾਲੀ, ਸਲਵਾਰ ਹੈ ਜੀ, ਇਹ ਆਹ ਇਹਦਾ ਕਮੀਜ਼ ਹੈ ਜੀ। ਦੇਖੋ ਜੀ ਕਿੰਨਾ ਪਿਆਰਾ ਕਮੀਜ਼ ਹੈ ਜੀ। ਆਹ ਦੇਖੋ ਇਸ ਸਲਵਾਰ ਨਾਲ ਜੀ ਕਿੰਨਾ ਸੋਹਣਾ ਕੰਬੀਨੇਸ਼ਨ ਹੈ। ਅਗਲਾ ਆ ਗਿਆ ਜਿਹਦੇ ਵਿੱਚ ਗ੍ਰੇ ਜਿਹਾ ਕਲਰ, ਇਹ ਹੁਣੀ ਬੁੱਕ ਹੋ ਕੇ ਹਟਿਆ ਇੱਕ ਸੂਟ, ਇਹ ਵੀ ਇੱਕ ਰਹਿ ਗਿਆ। ਆ ਲਓ ਜੀ, ਕਿੰਨੇ ਪਿਆਰੇ ਸੋਹਣੇ ਸੂਟ ਹੈ, ਕੰਫਰਟੇਬਲ ਹੈ ਜੀ, ਸਿਰਫ 750 ਚ। ਗਰਮੀ 'ਚ ਇਹਨਾਂ ਦੇ ਰੇਟ ਹੋਰ ਵੀ ਵੱਧ ਸਕਦੇ ਆ, ਕਿਉਂਕਿ ਇਹ ਕੱਪੜੇ ਦੀ ਕੋਈ ਕੰਪਲੇਂਟ ਨਹੀਂ ਜੀ। ਜਿਹੜਾ ਕੱਪੜਾ ਟੋਪਰ ਤੇ ਆ ਜਾਂਦਾ ਜੀ, ਉਸੇ ਨੂੰ ਰਾਮ ਟੈਕਸ ਵਾਂਗੂ ਚੜਾ ਦਿੰਦੇ ਆ। ਆਹ ਦੇਖੋ ਜੀ, ਰੂਹ ਖੁਸ਼ ਹੁੰਦੀ ਹੈ ਜੀ ਕੱਪੜਾ ਦੇਖ ਕੇ। ਇਹ ਆ ਗਿਆ ਜੀ ਪਿਸਤਾ ਸ਼ੇਡ। ਜਿਹੜਾ ਵੀ ਸੂਟ ਪਸੰਦ ਆਉਂਦਾ, ਪਲੀਜ਼ ਸਕਰੀਨਸ਼ਾਟ ਲੈਣਾ ਤੁਸੀਂ ਬਿਲਕੁਲ ਹੀ ਨਹੀਂ ਭੁੱਲਣਾ।
ਆ ਲਓ ਜੀ, ਆ ਗਈ ਗ੍ਰੇ ਸਲਵਾਰ ਜੀ ਤੇ ਆ ਗਿਆ ਜੀ ਇਹਦੇ ਨਾਲ ਥੋੜਾ ਜਿਹਾ ਹਲਕਾ ਜਿਹਾ ਡਾਰਕ ਕਮੀਜ਼, ਕਿਉਂਕਿ ਟ੍ਰੈਂਡਿੰਗ 'ਚ ਹੈ ਜੀ ਇਹ ਚੀਜ਼ ਵੀ ਡਾਰਕ ਲਾਈਟ ਦਾ। ਹੁਣ ਸਾਡੇ ਕੋਲੇ ਸੂਟ ਆਏ ਸੀ, ਉਹਨਾਂ ਦੀ ਐਵੇਂ ਮੈਚਿੰਗ ਸੀ ਤੇ ਕਿਰਪਾ ਗੁਰੂ ਮਹਾਰਾਜ ਦੀ ਉਹ ਸੂਟ ਸਾਰੇ ਵਿਕ ਗਏ ਜੀ। ਸਾਡਾ ਵੀ ਹੌਸਲਾ ਥੋੜਾ ਵੱਧ ਜਾਂਦਾ। ਇੱਕ ਇਹਦੇ ਵਿੱਚ ਆਹ ਕਲਰ ਪਿਆ ਜੀ, ਸੌਰੀ ਦਿਖਾਉਣਾ ਭੁੱਲ ਗਈ ਸੀ। ਆਹ ਕਲਰ ਹੈ ਜੀ, ਆਹ ਦੇਖੋ, ਬਹੁਤ ਪਿਆਰਾ ਕਲਰ ਹੈ ਜੀ ਇਹ। ਜਿਹੜਾ ਹੁਣ ਸੂਟ ਟੱਪ ਕੇ ਗਿਆ ਜਮਾ ਉਹਦੇ ਨਾਲ ਦਾ। ਆਹ ਲਓ ਜੀ, ਆ ਗਿਆ ਜੀ ਮਰਜੈਂਟਾ। ਐਨੇ ਸੌਫਟ ਕੱਪੜੇ ਆ, ਗਰਮੀ 'ਚ ਪਾਈ ਜਾਓ, ਧੋਈ ਜਾਓ, ਕੁਛ ਨਹੀਂ ਹੁੰਦਾ ਇਹਨਾਂ ਨੂੰ। ਆ ਲਓ ਜੀ, ਦੇਖੋ ਜੀ ਕਿੰਨਾ ਸੋਹਣਾ ਕਲਰ ਹੈ। ਕਲਰ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆਪਾਂ ਮਾੜੇ ਚੂਜ਼ ਕਰਦੇ ਹੀ ਨਹੀਂ ਹੈਗੇ। ਆ ਗਿਆ ਜੀ ਬਲੈਕ, ਕਿੰਨਾ ਸੋਹਣਾ ਬਲੈਕ ਸੂਟ ਹੈ ਜੀ, ਨਾਲ ਇਹਦੇ ਬਲੈਕ ਸ਼ਰਟ ਹੈ ਜੀ। ਆ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ ਜੀ ਇਹਦਾ ਬਲੈਕ ਸੂਟ ਦਾ। ਦੇਖੋ ਖਿੜਿਆ ਖਿੜਿਆ ਕਲਰ ਹੈ ਜੀ। ਇਹਦੇ ਵਿੱਚ ਕਲਰ ਆਉਣਗੇ ਆਪਣੇ ਕੋਲ 4। ਇਹ ਆ ਗਿਆ ਜੀ ਆਪਣੇ ਕੋਲੇ ਸਕਿਨ ਕਲਰ। ਆ ਦੇਖੋ ਜੀ, ਸਕਿਨ ਕਲਰ ਦੀ ਬਾਟਮ ਹੈ ਤੇ ਆ ਗਈ ਜੀ ਇਹਦੀ ਸਕਿਨ ਸ਼ਰਟ। ਆ ਲਓ ਜੀ, ਕਿੰਨਾ ਸੋਹਣਾ ਕੰਬੀਨੇਸ਼ਨ ਆ ਦੇਖੋ ਜੀ। ਜਿਹੜੀ ਮਰਜ਼ੀ ਏਜ ਦਾ ਇਹਨੂੰ ਪਾ ਸਕਦਾ ਸਕਿਨ ਕਲਰ, ਕਿੰਨਾ ਘੈਂਟ ਹੈ ਜੀ। ਕੱਪੜੇ ਦੀ ਆਪਣੀ ਇਹਦੀ ਗਾਰੰਟੀ ਹੈ ਜੀ। ਇਹ ਕੱਪੜਾ ਪਾਉਣ 'ਚ ਵੀ ਸੌਫਟ ਹੈ, ਹੰਢਾਉਣ 'ਚ ਵੀ ਵਧੀਆ, ਕੋਈ ਇਹਦੀ ਕੰਪਲੇਂਟ ਨਹੀਂ ਹੈਗੀ ਜੀ। ਤੁਸੀਂ ਬੇਫਿਕਰ ਇਹ ਕੱਪੜਾ ਸਿਲਾ ਕੇ ਪਾ ਸਕਦੇ ਹੋ। ਇਹਦੇ ਥੱਲੇ ਲਾਈਨਿੰਗ ਵਗੈਰਾ ਕੁਛ ਨਹੀਂ ਲੱਗਦੀ। ਆ ਗਿਆ ਇਹਦੇ ਵਿੱਚ ਇੱਕ ਗ੍ਰੇ ਕਲਰ। ਪਲੀਜ਼ ਫੋਟੋ ਲੈਣੀ ਨਾ ਭੁੱਲਿਓ। ਸੂਟ ਦੀ ਕੀਮਤ ਹੈ ਜੀ ਸਿਰਫ 750 ਰੁਪਏ। ਆ ਲਓ ਜੀ, ਦੇਖੋ ਜੀ ਕਿੰਨਾ ਸੋਹਣਾ ਕੰਬੀਨੇਸ਼ਨ ਹੈ। ਡਿਜ਼ਾਈਨ ਦੇਖੋ ਤੁਸੀਂ ਕਿੰਨਾ ਬਰੀਕ ਹੈ, ਕਿੰਨਾ ਸੋਹਣਾ ਹੈ। ਆ ਦੇਖੋ, ਤੇ ਹੁਣ ਆ ਗਿਆ ਜਿਹਦੇ ਵਿੱਚ ਲਾਸਟ ਕਲਰ ਕਰੀਮ।
ਬੜੀ ਗਰਮੀ ਕੀਤੀ ਮੰਮੀ ਦਾ ਤੁਹਾਡੇ ਲਈ।
ਧਰ ਤੇ ਬਸ ਆਹੀ ਲਾਸਟ ਕਲਰ ਹੈ ਬੇਟੇ, ਫਿਰ ਤੂੰ ਵੀਡੀਓ ਬੰਦ ਕਰ ਦੀ, ਬਸ ਮੇਰਾ ਲਾਸਟ ਸੂਟ ਹੈ।
ਵਾਲ ਉਹ ਵੀ ਵਾਹੇ ਨਹੀਂ ਹੈਗੇ, ਮੂਹਰੇ ਆ ਜਾਂਦੇ ਆ ਜੀ। ਤੁਸੀਂ ਕਹੋਗੇ ਆਂਟੀ ਜਿਵੇਂ ਉੱਠੇ ਆ ਬਿਸਤਰੇ 'ਚੋਂ ਵੀ ਵੀਡੀਓ ਬਣਾਈ ਜਾਂਦੇ ਆ। ਕੀ ਕਰੀਏ ਜੀ, ਮਜਬੂਰੀ ਹੁੰਦੀ ਹੈ। ਕਈ ਵਾਰੀ ਬਹੁਤ ਵੱਡੀਆਂ ਮਜਬੂਰੀਆਂ ਬਣ ਜਾਂਦੀਆਂ। ਵੀਡੀਓ ਬਣਾਉਣਾ ਵੀ ਸਾਡੀ ਮਜਬੂਰੀ ਹੈ, ਕਿਉਂਕਿ ਅਸੀਂ ਕੱਪੜੇ ਦਾ ਕੰਮ ਕਰਦੇ ਹਾਂ। ਆਹ ਲਓ ਜੀ, ਆਹ ਲਓ ਜੀ, ਇਹ ਆਪਣਾ ਲਾਸਟ ਆ ਗਿਆ ਜੀ ਕਰੀਮ ਕਲਰ। ਕਿੱਡਾ ਸੋਹਣਾ ਕਲਰ ਹੈ ਜੀ, ਦੇਖੋ। ਇਹ ਆਪਣਾ ਮੈਚਿੰਗ ਸੂਟ ਕਰੀਮ ਕਲਰ। ਤੁਹਾਨੂੰ ਜਿਹੜਾ ਵੀ ਸਾਡਾ ਸੂਟ ਕੋਈ ਪਸੰਦ ਆਉਂਦਾ, ਪਲੀਜ਼ ਸਕਰੀਨਸ਼ਾਟ ਲੈਣਾ ਨਹੀਂ ਭੁੱਲਣਾ, ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਸੂਟ ਦੀ ਕੀਮਤ ਹੈ ਜੀ ਸਿਰਫ ਤੇ ਸਿਰਫ 750 ਤੇ 50 ਕੁ ਰੁਪਏ 'ਚ ਤੁਹਾਡੇ ਕੋਲੇ ਆ ਜਾਂਦਾ। ਸੋ ਵੀਡੀਓ ਬਣਾਉਣ 'ਚ ਕੋਈ ਵੀ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ ਵੀਰੇ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਦੀਪੂ ਕੋਲੇ ਹੁਣ ਬਹੁਤੀਆ ਟਾਈਮ ਨਹੀਂ ਹੁੰਦਾ ਮੇਰੇ ਨਾਲ ਵੀਡੀਓ ਬਣਵਾਉਣ ਦਾ, ਤਾਂ ਕਰਕੇ ਮੈਨੂੰ ਇਕੱਲੀ ਨੂੰ ਬਣਾਉਣੀਆਂ ਪੈਂਦੀਆਂ। ਜੋ ਵੀ ਸੂਟ ਪਸੰਦ ਆਉਂਦਾ, ਪਲੀਜ਼ ਸਕਰੀਨਸ਼ਾਟ ਲੈਣਾ ਬਿਲਕੁਲ ਨਹੀਂ ਭੁੱਲਣਾ। ਤੁਹਾਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਤਰੱਕੀ ਦੇਵੇ ਜੀ। ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।